Bhana Sidhu ਗੱਦਾਰ ਹੈ। ਭਾਨੇ ਸਿੱਧੂ ਨੇ ਪੰਜਾਬੀਆਂ ਨਾਲ ਬਹੁਤ ਵੱਡੀਆਂ ਵੱਡੀਆਂ ਠੱਗੀਆਂ ਮਾਰੀਆਂ ਨੇ। Bhana Sidhu ਵਰਗਾ ਬੇਕਾਰ ਬੰਦਾ ਪੂਰੇ ਪੰਜਾਬ 'ਚ ਤੁਹਾਨੂੰ ਨਹੀਂ ਮਿਲਣਾ। ਇਸ ਵੀਡੀਓ ਦੇ ਵਿੱਚ ਪੂਰਾ ਦਿਖਾਵਾਂਗੇ ਅਸੀਂ ਉਹਦਾ ਕਾਲਾ ਚਿੱਠਾ। ਵੀਡੀਓ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ। ਬਾਈ ਜੀ, ਇਸ ਵੀਡੀਓ ਉੱਤੇ ਕਮੈਂਟ ਸਭ ਨੇ ਕਰਨਾ ਹੈ, ਪਰ ਵੀਡੀਓ ਨੂੰ ਐਂਡ ਤੱਕ ਦੇਖ ਕੇ ਕਰਨਾ ਹੈ। ਪਹਿਲੀ ਕੋਈ ਜੱਜਮੈਂਟ ਨਹੀਂ ਦੇਣੀ। ਬਹੁਤ ਸਾਰੇ ਵੀਰ ਪਹਿਲੀ ਕਮੈਂਟ ਕਰਕੇ ਭੱਜ ਜਾਣਗੇ, ਪਰ ਇਸ ਤਰ੍ਹਾਂ ਨਾ ਕਰਿਓ, ਪੂਰੀ ਵੀਡੀਓ ਦੇਖਿਓ। ਪੂਰਾ ਸਫ਼ਰ ਤੁਹਾਨੂੰ ਦਿਖਾਵਾਂਗੇ, ਕੱਲੀ ਕੱਲੀ ਚੀਜ਼ ਕਿ ਕਿਵੇਂ ਭਾਨੇ ਸਿੱਧੂ ਨੇ ਠੱਗੀ ਦਾ ਜਿਹੜਾ ਕੰਮ ਸਟਾਰਟ ਕੀਤਾ ਤੇ ਕਿਵੇਂ ਲੋਕਾਂ ਨਾਲ ਠੱਗੀਆਂ ਮਾਰ ਕੇ ਅੱਜ ਜੇਲ੍ਹ ਦੇ ਵਿੱਚ ਬੈਠਾ ਹੈ, ਜਿਸ ਦਾ ਉਹ ਹੱਕਦਾਰ ਹੈ। ਤੇ ਆਜੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਇੱਕ ਨਿੱਕੀ ਜਿਹੀ ਗੱਲ ਦੱਸਦਾ ਤੁਹਾਨੂੰ ਕਿ ਜਿਸ ਕੇਸ ਦੇ ਵਿੱਚ ਕਹਿ ਰਹੇ ਨੇ ਕਿ Bhana Sidhu ਅੰਦਰ ਹੈ, ਉਹ ਕੁੜੀ ਨੂੰ ਕਹਿੰਦੇ ਮਾੜਾ ਚੰਗਾ ਬੋਲਿਆ ਜਾਂ ਕੁੜੀ ਤੋਂ ਪੈਸੇ ਦਬਾਏ ਭਾਨੇ ਸਿੱਧੂ ਨੇ। ਤਾਂ ਮੈਂ ਦੱਸ ਦਵਾਂ ਕਿ ਜਿਹੜੀ ਕੁੜੀ ਨੇ ਭਾਨੇ ਸਿੱਧੂ ਤੇ ਕੇਸ ਕੀਤਾ ਜਾਂ ਇਸ ਤਰ੍ਹਾਂ ਦੀ ਕੋਈ ਗੱਲਬਾਤ ਹੈਗੀ ਹੈ, ਤਾਂ ਉਹ ਕੁੜੀ ਕੋਲੇ ਕੋਈ ਵੀ ਐਸਾ ਸਰਟੀਫਿਕੇਟ ਨਹੀਂ ਹੈਗਾ, ਕੋਈ ਵੀ ਐਸਾ ਐਕਸਪੀਰੀਅੰਸ ਨਹੀਂ ਹੈਗਾ, ਸਰਟੀਫਿਕੇਟ ਨਹੀਂ ਹੈਗਾ ਲਿਖਤੀ ਰੂਪ ਦੇ ਵਿੱਚ, ਕੋਈ ਸਰਕਾਰ ਵੱਲੋਂ ਕੋਈ ਮਾਨਤਾ ਪ੍ਰਾਪਤ ਨਹੀਂ ਹੈਗੀ ਕਿ ਉਹ ਲੋਕਾਂ ਦੇ ਵੀਜ਼ੇ ਲਵਾਵੇ ਤੇ ਲੋਕਾਂ ਨੂੰ ਬਾਹਰ ਭੇਜੇ। ਸੋ ਇਹ ਤੁਸੀਂ ਆਪੇ ਦੇਖ ਲਿਓ ਵੀ ਭਾਨੇ ਸਿੱਧੂ ਨਾਲ ਕੀ ਹੋ ਰਿਹਾ ਹੈ। ਬਾਈ ਜੀ, ਹੁਣ ਭਾਨੇ ਸਿੱਧੂ ਦੀ ਗੱਦਾਰੀ ਦੀ ਗੱਲ ਕਰਦੇ ਹਾਂ। Bhana Sidhu ਬਿਲਕੁਲ ਗੱਦਾਰ ਹੈ, ਕਿਉਂਕਿ ਉਹ ਪੰਜਾਬ ਦੇ ਲੋਕਾਂ ਦੇ ਨਾਲ ਖੜਦਾ ਹੈ। ਉਹ ਗੱਦਾਰ ਹੈ, ਪੰਜਾਬ ਦੇ ਲੋਕਾਂ ਦੇ ਨਾਲ ਖੜਦਾ ਹੈ ਤੇ ਪੰਜਾਬ ਦੇ ਵਿੱਚ ਉਹਨੇ ਕਿੰਨੀਆਂ ਕਿੰਨੀਆਂ ਠੱਗੀਆਂ ਮਾਰੀਆਂ ਨੇ, ਇਹਦੀ ਮਿਸਾਲ ਮੈਂ ਤੁਹਾਨੂੰ ਦੱਸ ਦਿੰਦਾ। ਜਿਹੜੇ ਬੰਦੇ ਦੇ 7.5 ਲੱਖ ਰੁਪਏ ਭਾਨੇ ਸਿੱਧੂ ਨੇ ਦਬਾਇਆ ਸੀ, ਉਹ ਬੰਦਾ ਸੋਚ ਰਿਹਾ ਸੀ ਵੀ ਲੱਖ, 1.5 ਲੱਖ, 2 ਲੱਖ ਮੈਂ ਭਾਨੇ ਸਿੱਧੂ ਨੂੰ ਦੇਊਂ ਇਹਦੇ ਵਿੱਚੋਂ। ਬਾਈ ਜੀ, ਭਾਨੇ ਸਿੱਧੂ ਨੂੰ ਫੋਨ ਕਰਦਾ ਰਿਹਾ ਬੰਦਾ, ਪਰ ਭਾਨੇ ਸਿੱਧੂ ਨੇ ਚਾਹ ਵੀ ਨਹੀਂ ਪੀਤੀ ਉਸ ਬੰਦੇ ਤੋਂ। ਤੇ ਬੰਦਾ ਗੁੱਸੇ ਹੋਇਆ, ਕਹਿੰਦਾ ਯਾਰ ਤੁਸੀਂ ਸਾਡੀ ਚਾਹ ਵੀ ਨਹੀਂ ਪੀਤੀ, ਅਸੀਂ ਨਹੀਂ ਤੁਹਾਡੇ ਲਵੇ ਅੱਜ ਤੋਂ ਬਾਅਦ ਆਉਂਦੇ, ਸਾਡੀ ਕੋਈ ਲਿਹਾਜ਼ ਨਹੀਂ ਤੁਹਾਡੇ ਨਾਲ ਵੀ ਸਾਡੀ ਚਾਹ ਵੀ ਨਹੀਂ ਤੁਸੀਂ ਪੀ ਕੇ ਗਏ। Bhana Sidhu ਕਹਿੰਦਾ ਵੀ ਮੈਂ ਚਾਹ ਵੀ ਨਹੀਂ ਪੀਣੀ, ਕਿਉਂਕਿ ਕੋਈ ਕੱਲ੍ਹ ਨੂੰ ਮੈਨੂੰ ਇਹ ਨਾ ਕਹਿ ਦੇ ਵੀ ਯਾਰ ਤੂੰ ਫਲਾਣਿਆਂ ਦੇ ਪੈਸੇ ਦਬਾਏ, ਠੀਕ ਹੈ, ਉਹਨਾਂ ਨੇ ਤੂੰ ਉਹਨਾਂ ਤੋਂ ਚਾਹ ਪੀ ਕੇ ਆਇਆ। ਭਾਨੇ ਸਿੱਧੂ ਨੇ ਗੱਡੀ ਦੇ ਤੇਲ ਤੋਂ ਲੈ ਕੇ ਜਿੰਨਾ ਵੀ ਖਰਚਾ ਆਇਆ, ਸਾਰਾ ਸਾਰਾ ਦਿਨ ਖਰਾਬ ਕੀਤਾ ਲੋਕਾਂ ਵਾਸਤੇ। ਇਹ ਨੇ ਭਾਨੇ ਸਿੱਧੂ ਦੀਆਂ ਠੱਗੀਆਂ। ਹੁਣ ਜੇਲ੍ਹ ਦੇ ਵਿੱਚ ਹੈ Bhana Sidhu, ਹੱਕ ਬਣਦਾ ਸਿੱਧੂ ਦਾ ਜੇਲ੍ਹ ਦੇ ਵਿੱਚ ਜਾਣਾ, ਕਿਉਂਕਿ ਉਹਨੇ ਲੋਕਾਂ ਦਾ ਰੁਪਈਆ ਜਿਹੜਾ ਦਬਿਆ ਪਿਆ ਸੀ, ਕਰੋੜਾਂ ਰੁਪਈਆ, ਉਹ ਕਢਵਾਇਆ, ਉਹ ਕਢਵਾਇਆ ਲੋਕਾਂ ਦਾ ਦਬਿਆ ਹੋਇਆ। ਤੇ ਅੱਜ ਜਿਹੜੇ ਲੋਕਾਂ ਦਾ ਲੱਖਾਂ ਕਰੋੜਾਂ ਰੁਪਈਆ ਭਾਨੇ ਸਿੱਧੂ ਨੇ ਦਬਾਤਾ, ਕਿੰਨੇ ਕੁ ਭਾਨੇ ਸਿੱਧੂ ਮਗਰ ਤੁਰੇ ਫਿਰਦੇ ਨੇ? ਬਾਈ ਜੀ ਦੇਖੋ, ਬਹੁਤ ਸਾਰੀਆਂ ਵੀਡੀਓਜ਼ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਨੇ ਕਿ Bhana Sidhu ਮਾੜਾ ਹੈ, Bhana Sidhu ਗਲਤ ਹੈ, Bhana Sidhu ਗਾਲਾਂ ਕੱਢਦਾ ਸੀ, ਇਹ ਹੈ ਉਹ ਹੈ। ਆਪਾਂ ਸਾਰੀਆਂ ਗੱਲਾਂ ਨੂੰ ਸਾਈਡ ਰੱਖ ਦਿੰਨੇ ਆ। ਮੈਂ ਸਾਰੀਆਂ ਗੱਲਾਂ ਮੰਨ ਲੈਂਦਾ ਕਿ ਹਾਂ, ਭਾਨੇ ਸਿੱਧੂ 'ਚ ਐਬ ਹੋਣਗੇ, ਗੁਨਾਹ ਹੋਣਗੇ, ਪਰ ਬਾਈ ਜੀ ਏਜੰਟਾਂ ਤੋਂ ਪੈਸੇ ਦਬਾਉਣ ਵਾਲਾ ਬੰਦਾ ਨਾ ਤਾਂ ਅੱਜ ਤੱਕ ਪੰਜਾਬ ਦੇ ਵਿੱਚ ਆਇਆ ਸੀ ਤੇ ਨਾ ਹੀ ਮੈਨੂੰ ਲੱਗਦਾ ਕੋਈ ਆਊਗਾ। ਕੱਲਾ ਕੱਲਾ Bhana Sidhu ਹੈ। ਬਾਈ ਜੀ, ਸਰਕਾਰ ਨੇ ਵੀ ਇਸ ਮੁੱਦੇ ਤੇ ਗੌਰ ਨਹੀਂ ਕਰੀ ਸੀ ਅੱਜ ਤੱਕ, ਬਲਕਿ ਇਹ ਮੁੱਦਾ ਬਹੁਤ ਵੱਡਾ ਹੈ, ਬਹੁਤ ਵੱਡਾ ਮੁੱਦਾ ਹੈ। ਤੁਸੀਂ ਕਿਸੇ ਵੀ ਇਹਨਾਂ ਦੇ ਦਫ਼ਤਰਾਂ 'ਚ ਚਲੇ ਜਾਇਓ, ਜਿਹੜੇ ਵੀਜ਼ੇ ਬੂਜੇ ਲਵਾਉਂਦੇ ਨੇ ਏਜੰਟ, ਇਹਨਾਂ ਦੇ ਦਫ਼ਤਰਾਂ 'ਚ ਚਲੇ ਜਾਓ, ਇਹਨਾਂ ਨੇ ਜਾਣ ਬੁੱਝ ਕੇ ਕੁੜੀਆਂ ਰੱਖੀਆਂ ਹੋਈਆਂ ਨੇ ਧਾਰ ਬਣਾਉਣ ਵਾਸਤੇ, ਕੁੜੀਆਂ ਰੱਖੀਆਂ ਹੋਈਆਂ ਨੇ ਵੀ ਅਸੀਂ, ਕਿਉਂਕਿ ਇਹਨਾਂ ਨੂੰ ਪਤਾ ਹੈ ਵੀ ਠੱਗੀ ਦਾ ਜਾਲ ਹੈ, ਫਸਾਂਗੇ। ਠੀਕ ਹੈ, ਤੁਸੀਂ ਵੀਜ਼ਾ ਲਵਾਓ ਜੀ, ਸਦਕੇ ਲਵਾਓ, ਰੁਪਈਏ ਲਓ ਲੋਕਾਂ ਤੋਂ, ਕੋਈ ਦਿੱਕਤ ਨਹੀਂ, ਪਰ ਤੁਹਾਨੂੰ ਪ੍ਰੋਬਲਮ ਕੀ ਹੈ ਜਿਹਦਾ ਵੀਜ਼ਾ ਨਹੀਂ ਲੱਗਿਆ ਉਹਦੇ ਪੈਸੇ ਵਾਪਸ ਕਰਨ 'ਚ?
ਤੁਹਾਨੂੰ ਪ੍ਰੋਬਲਮ ਕੀ ਹੈ? ਸੋ ਬਾਈ ਜੀ, ਇਸ ਨੇ ਚੰਗੇ ਕੰਮ ਕਰੇ ਨੇ ਪੰਜਾਬ ਦੇ ਵਿੱਚ ਤੇ ਚੰਗੇ ਕੰਮਾਂ ਦੀ ਇਹੀ ਜਿਹੜੀ ਸਜ਼ਾ ਹੁੰਦੀ ਹੈ ਜਿਹੜੀ ਅਜੇ ਭੁਗਤ ਰਿਹਾ ਹੈ।
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ ਚ ਝਗੜਾ, ਤਲਾਕ ਕੇਸ, ਵਿਦੇਸ਼ ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।